ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ ਕਿ ਪਰਮੇਸ਼ਰ ਨੇ ਇੱਕ ਵਾਰ ਫਿਰ ਸਾਨੂੰ ਆਪਣਾ ਵਚਨ ਸਿੱਖਣ ਦੇ ਲਈ ਮੌਕਾ ਦਿੱਤਾ। ਅਸੀਂ ਲਗਾਤਾਰ ਪਰਮੇਸ਼ਰ ਦੇ ਵਚਨਾਂ ਨੂੰ ਜਦ ਸਿੱਖ ਰਹੇ ਹਾਂ, ਇੱਕ ਵਾਰ ਫਿਰ ਅਸੀਂ ਪਰਮੇਸ਼ਰ ਦੇ ਵਚਨ ਨੂੰ ਸਿੱਖਾਂਗੇ। ਸਾਡਾ ਚੱਲ ਰਿਹਾ ਜੋ ਵਿਸ਼ੇ ਹੈ, ਅਸੀਂ ਰੋਮੀਆਂ ਦੀ ਪੱਤਰੀ ਦੀ ਜਾਣਕਾਰੀ ਉਸ Subject ਨੂੰ ਲੈ ਕੇ ਚੱਲ ਰਹੇ ਹਾਂ। ਤੋ ਅੱਜ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਜੋ ਸਿੱਖਣਾ ਆ, ਉਹ ਆ ਰੋਮੀਆਂ ਦੀ ਪੱਤਰੀ, ਉਸ ਦਾ ਦੋ ਅਧਿਆਏ, ਉਸ ਦੇ ਸਤਾਰਾਂ ਵਚਨ ਤੋਂ ਲੈ ਕੇ ਅਸੀਂ ਉਨੱਤੀ ਵਚਨ ਤੱਕ ਪ੍ਰਭੂ ਦੇ ਵਚਨ ਨੂੰ ਸਿੱਖਾਂਗੇ। ਸੋ ਅਸੀਂ ਪੜਾਂਗੇ ਪ੍ਰਭੂ ਦੇ ਵਚਨ ਦੇ ਵਿੱਚੋਂ ਰੋਮੀਆਂ ਦੀ ਪੱਤਰੀ ਔਰ ਉਸ ਦਾ ਦੋ ਅਧਿਆਏ ਸਤਾਰਾਂ ਵਚਨ ਤੋਂ ਲੈ ਕੇ ਉਨੱਤੀ ਵਚਨ ਤੱਕ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਪ੍ਰਭੂ ਦੇ ਵਚਨ ਨੂੰ ਸਿੱਖਾਂਗੇ। ਮੈਂ ਪੜ੍ਹਦਾ ਪੰਜਾਬੀ ਦੇ ਵਿੱਚ। ਪਰ ਜਦੋਂ ਤੂੰ ਯਹੂਦੀ ਸਦਾਉਂਦਾ ਹੈ ਅਤੇ ਸ਼ਰ੍ਹਾ ਉੱਤੇ ਆਸਰਾ ਰੱਖਦਾ ਹੈ ਅਤੇ ਪਰਮੇਸ਼ਰ ਉੱਤੇ ਘਮੰਡ ਕਰਦਾ ਅਤੇ ਉਹਦੀ ਇੱਛਾ ਨੂੰ ਜਾਣਦਾ ਹੈ ਅਤੇ ਸ਼ਰ੍ਹਾ ਦੀ ਸਿੱਖਿਆ ਲੈ ਕੇ ਚੰਗੇ ਚੰਗ ਚੰਗੇਰੀਆਂ ਗੱਲਾਂ ਨੂੰ ਪਸੰਦ ਕਰਦਾ ਹੈ ਅਤੇ ਤੈਨੂੰ ਪ੍ਰਤੀਤ ਹੈ ਭਾਈ ਮੈਂ ਅੰਨ੍ਹਿਆਂ ਨੂੰ ਰਾਹ ਦੱਸਣ ਵਾਲਾ ਅਤੇ ਜਿਹੜੇ ਹਨੇਰੇ ਵਿੱਚ ਹਨ ਉਹਨਾਂ ਦਾ ਚਾਨਣ ਹਾਂ ਅਤੇ ਨਦਾਨਾਂ ਨੂੰ ਸਿੱਖਿਆ ਦੇਣ ਵਾਲਾ ਅਤੇ ਬਾਲਕਾਂ ਦਾ ਉਸਤਾਦ ਹਾਂ ਅਤੇ ਗਿਆਨ ਔਰ ਸੱਤ ਦਾ ਸਰੂਪ ਜੋ ਸ਼ਰ੍ਹਾ ਵਿੱਚ ਹੈ ਮੇਰੇ ਕੋਲ ਹੈ। ਸੋ ਇੱਧਰ ਜਦੋਂ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਦੇਖਦੇ ਹਾਂ ਤਾਂ ਪ੍ਰਭੂ ਦਾ ਦਾਸ ਜਦ ਇਹਨਾਂ ਵਚਨਾਂ ਨੂੰ ਸ਼ੁਰੂ ਕਰ ਰਿਹਾ ਤਾਂ ਉਹ ਬੋਲ ਰਿਹਾ, ਪਰ ਜਦੋਂ ਤੂੰ ਯਹੂਦੀ ਸਦਾਉਂਦਾ ਹੈ। ਅਸੀਂ ਪ੍ਰਭੂ ਦੇ ਵਚਨ ਨੂੰ ਜਦੋਂ ਦੇਖਿਆ, ਜਦੋਂ ਅਸੀਂ ਪਹਿਲੇ ਅਧਿਆਇ ਦੇ ਉੱਪਰ ਧਿਆਨ ਕੀਤਾ ਤਾਂ ਉੱਧਰ ਉਹ ਲੋਕ ਜਿਨ੍ਹਾਂ ਦੇ ਉੱਪਰ ਪਰਮੇਸ਼ਰ ਨੇ ਸ੍ਰਿਸ਼ਟੀ ਦੇ ਦੁਆਰਾ ਆਪਣੇ ਆਪ ਨੂੰ ਪ੍ਰਗਟ ਕੀਤਾ, ਔਰ ਫਿਰ ਅਸੀਂ ਦੇਖਿਆ ਕਿ ਹੇ ਦੋਸ਼ ਲਾਉਣ ਵਾਲੇ, ਤੂੰ ਭਾਵੇਂ ਕੋਈ ਵੀ ਕਿਉਂ ਨਹੀਂ ਆ। ਤਾਂ ਇੱਧਰ ਪ੍ਰਭੂ ਦਾ ਦਾਸ ਬੋਲ ਰਿਹਾ ਕਿ ਜਦੋਂ ਤੂੰ ਯਹੂਦੀ ਸਦਾਉਂਦਾ ਹੈ। ਜਦੋਂ ਅਸੀਂ ਰੋਮੀਆਂ ਦੀ ਪੱਤਰੀ ਦੇ ਬਾਰੇ ਜਾਣਕਾਰੀ ਕਰਦੇ ਹਾਂ ਤਾਂ ਉਸ ਸਮੇਂ ਰੋਮ ਦੇ ਵਿੱਚ ਰਾਜਾ ਕੈਸਰ ਨੇ ਜੋ ਆਗਿਆ ਦਿੱਤੀ ਸੀ ਔਰ ਮਸੀਹੀ ਲੋਕਾਂ ਦੇ ਉੱਪਰ, ਯਹੂਦੀ ਲੋਕਾਂ ਦੇ ਉੱਪਰ ਜਦੋਂ ਸਤਾਵਟ ਜ਼ਿਆਦਾ ਸ਼ੁਰੂ ਹੋਈ ਆ, ਉਹਦੇ ਕਾਰਨ ਹੋਇਆ ਕੀ ਆ ਕਿ ਬਹੁਤ ਸਾਰੇ ਯਹੂਦੀ ਲੋਕ ਜੋ ਰੋਮ ਨੂੰ ਛੱਡ ਕੇ ਉਹ ਦੂਸਰੀ ਜਗ੍ਹਾ ਤੇ ਚਲੇ ਗਏ, ਜਿਨ੍ਹਾਂ ਦੇ ਵਿੱਚੋਂ ਅਸੀਂ ਦੇਖਦੇ ਹਾਂ ਕਿ ਜੋ ਅਨੁਮਾਨ ਲਾਇਆ ਜਾਂਦਾ ਅਕੁੱਲਾ ਔਰ ਪ੍ਰਿਸਕੁੱਲਾ ਵੀ ਉਹਨਾਂ ਦੇ ਵਿੱਚੋਂ ਸੀਗੇ। ਲੇਕਿਨ ਜਦੋਂ ਰਾਜਾ ਮਰ ਜਾਂਦਾ ਆ, ਉਹਦੀ ਮੌਤ ਹੋ ਜਾਂਦੀ ਆ, ਤਾਂ ਫਿਰ ਲੋਕ ਰੋਮ ਦੇ ਵਿੱਚ ਯਹੂਦੀ ਲੋਕ ਵਾਪਸ ਆ ਰਹੇ ਆ। ਤਾਂ ਜਦੋਂ ਯਹੂਦੀ ਲੋਕ ਵਾਪਸ ਆ ਰਹੇ ਆ ਤਾਂ ਉਸ ਸਮੇਂ ਜੋ ਪਰਾਈਆਂ ਕੌਮਾਂ, ਜੋ ਅੰਨ੍ਯ ਜਾਤੀ ਲੋਕ ਆ, ਉਹ ਵੀ ਬਹੁਤ ਸਾਰੇ ਮਸੀਹ ਦੇ ਵਿੱਚ ਆ ਚੁੱਕੇ ਆ, ਜਿਹਦੇ ਕਾਰਨ ਉਹਨਾਂ ਦੋਹਾਂ ਦੇ ਵਿੱਚ ਆਪਸ ਦੇ ਵਿੱਚ ਜੋ ਵਾਦ ਵਿਵਾਦ ਚੱਲ ਰਿਹਾ ਆ। ਔਰ ਉਹ ਯਹੂਦੀ ਆ ਜੋ ਉਹ ਕੀ ਬੋਲ ਰਹੇ ਆ, ਉਹ ਆਪਣੇ ਵਿਸ਼ੇ ਦੇ ਵਿੱਚ ਇਹੋ ਜਿਹਾ ਘਮੰਡ ਕਰ ਰਹੇ ਆ ਔਰ ਉਹ ਕਹਿੰਦੇ ਆ ਕਿ ਸਾਡੇ ਕੋਲ ਸ਼ਰ੍ਹਾ ਆ, ਅਸੀਂ ਪਰਮੇਸ਼ਰ ਦੇ ਉੱਪਰ ਆਸਰਾ ਰੱਖਦੇ ਆ, ਪਰਮੇਸ਼ਰ ਉੱਪਰ ਵਿਸ਼ਵਾਸ ਕਰਦੇ ਆ ਔਰ ਸ਼ਰ੍ਹਾ ਦੀ ਸਿੱਖਿਆ ਲੈ ਕੇ ਚੰਗ ਚੰਗੇਰੀਆਂ ਗੱਲਾਂ ਨੂੰ ਪਸੰਦ ਕਰਦਾ ਹੈ ਅਤੇ ਤੈਨੂੰ ਪ੍ਰਤੀਤ ਹੈ ਭਾਈ ਮੈਂ ਅੰਨ੍ਹਿਆਂ ਨੂੰ ਰਾਹ ਦੱਸਣ ਵਾਲਾ ਅਤੇ ਜਿਹੜੇ ਹਨੇਰੇ ਵਿੱਚ ਹਨ ਉਹਨਾਂ ਦਾ ਚਾਨਣ ਵੀ ਹਾਂ। ਪ੍ਰਭੂ ਦਾ ਦਾਸ ਪੌਲਸ ਇਸ ਪ੍ਰਕਾਰ ਉਹਨਾਂ ਨੂੰ ਬੋਲ ਰਿਹਾ ਆ।
ਕਿ ਅਗਰ ਤੁਸੀਂ ਇਹਨਾਂ ਗੱਲਾਂ ਦੇ ਵਿਸ਼ੇ 'ਚ ਘਮੰਡ ਕਰਦੇ ਹੋ ਕਿ ਤੁਸੀਂ ਅੰਨਿਆਂ ਨੂੰ ਰਾਹ ਦਿਖਾਉਂਦੇ ਹੋ, ਤੁਸੀਂ ਅੱਛੀਆਂ ਗੱਲਾਂ ਨੂੰ ਸਿਖਾਉਂਦੇ ਹੋ, ਤੁਸੀਂ ਦੂਸਰਿਆਂ ਨੂੰ ਸਿਖਾਉਣ ਵਾਲੇ ਹੋ, ਤੁਹਾਡੇ ਕੋਲੇ ਸ਼ਰ੍ਹਾ ਆ, ਤੁਸੀਂ ਪਰਮੇਸ਼ਰ ਦੇ ਉੱਪਰ ਵਿਸ਼ਵਾਸ ਕਰਦੇ ਹੋ। ਇੱਕ ਯਹੂਦੀ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਬੋਲ ਰਿਹਾ ਆ? ਅਸੀਂ ਪ੍ਰਭੂ ਦੇ ਵਚਨ 'ਚੋਂ ਦੇਖ ਰਹੇ ਹਾਂ ਕਿ ਪਰਮੇਸ਼ਰ ਦੇ ਉੱਤੇ ਅਸੀਂ ਭਰੋਸਾ ਰੱਖਦੇ ਹਾਂ, ਸਾਡੇ ਕੋਲ ਸ਼ਰ੍ਹਾ ਆ, ਅਸੀਂ ਅੰਨਿਆਂ ਨੂੰ ਰਾਹ ਦਿਖਾਉਣ ਵਾਲੇ ਹਾਂ। ਤੋ ਜਦੋਂ ਯਹੂਦੀ ਆਪਣੇ ਬਾਰੇ ਇਹਨਾਂ ਗੱਲਾਂ ਨੂੰ ਬੋਲ ਰਿਹਾ, ਤਾਂ ਪ੍ਰਭੂ ਦਾ ਦਾਸ ਪੌਲਸ ਇੱਕੀ ਵਚਨ ਦੇ ਵਿੱਚ ਉਹਨਾਂ ਨੂੰ ਸਵਾਲ ਕਰਦਾ ਆ। ਇੱਕੀ ਵਚਨ ਦੇ ਵਿੱਚ ਉਹਨਾਂ ਨੂੰ ਸਵਾਲ ਕੀ ਕਰਦਾ? ਉਹ ਕਹਿੰਦਾ, ਤਾਂ ਫਿਰ ਤੂੰ ਜਿਹੜਾ ਦੂਏ ਨੂੰ ਸਿਖਾਲਦਾ ਹੈ, ਕੀ ਆਪਣੇ ਆਪ ਨੂੰ ਨਹੀਂ ਸਿਖਾਲਦਾ? ਤੂੰ ਜਿਹੜਾ ਉਪਦੇਸ਼ ਕਰਦਾ ਹੈ ਭਾਈ ਚੋਰੀ ਨਾ ਕਰਨੀ, ਕੀ ਆਪ ਹੀ ਚੋਰੀ ਕਰਦਾ ਹੈ? ਤੂੰ ਜਿਹੜਾ ਆਖਦਾ ਹੈ ਭਾਈ ਜਨਾਹ ਨਾ ਕਰਨਾ, ਕੀ ਆਪ ਹੀ ਜਨਾਹ ਕਰਦਾ ਹੈ? ਤੂੰ ਜਿਹੜਾ ਮੂਰਤੀਆਂ ਤੋਂ ਘਿਣ ਕਰਦਾ ਹੈ, ਕੀ ਆਪੇ ਮੰਦਰਾਂ ਨੂੰ ਲੁੱਟਦਾ ਹੈ? ਤੂੰ ਜਿਹੜਾ ਸ਼ਰ੍ਹਾ ਉੱਤੇ ਘਮੰਡ ਕਰਦਾ ਹੈ, ਕੀ ਤੂੰ ਸ਼ਰ੍ਹਾ ਦੇ ਉਲੰਘਣ ਕਰਕੇ ਪਰਮੇਸ਼ਰ ਦਾ ਅਪਮਾਨ ਕਰਦਾ ਹੈ? ਪ੍ਰਭੂ ਦਾ ਦਾਸ ਪੌਲਸ ਉਹਨਾਂ ਯਹੂਦੀ ਲੋਕਾਂ ਨੂੰ ਕੁਝ ਸਵਾਲ ਕਰਦਾ ਹੈ, ਔਰ ਜਦੋਂ ਕੁਝ ਸਵਾਲ ਕਰਦਾ, ਉਹਨਾਂ ਸਵਾਲਾਂ ਦੇ ਵਿੱਚ ਜੋ ਯਹੂਦੀ ਬੋਲ ਰਹੇ ਆ, ਉਹਨਾਂ ਯਹੂਦੀਆਂ ਨੂੰ ਹੀ ਉਹ ਸਵਾਲ ਕਰ ਰਿਹਾ ਕਿ ਜੋ ਤੂੰ ਸਿਖਾਉਣਾ ਆ, ਕੀ ਤੂੰ ਆਪ ਉਹਨਾਂ ਦੇ ਉੱਪਰ ਭਰੋਸਾ ਕਰਦਾ ਆ ਜਾਂ ਆਪ ਉਹਨਾਂ ਦੇ ਅਨੁਸਾਰ ਚੱਲਦਾ ਹੈ? ਪ੍ਰਭੂ ਦਾ ਦਾਸ ਪੌਲਸ ਉਹਨਾਂ ਯਹੂਦੀ ਲੋਕਾਂ ਨੂੰ ਸਵਾਲ ਕਰ ਰਿਹਾ, ਫਿਰ ਤੂੰ ਜਿਹੜਾ ਦੂਏ ਨੂੰ ਸਿਖਾਲਦਾ ਹੈ, ਕੀ ਆਪ ਨੂੰ ਨਹੀਂ ਸਿਖਾਲਦਾ? ਪ੍ਰਭੂ ਦਾ ਦਾਸ ਪੌਲਸ ਉਹਨਾਂ ਨੂੰ ਸਵਾਲ ਕਰ ਰਿਹਾ ਹੈ। ਤਾਂ ਇਹ ਬੜੀ ਜ਼ਰੂਰੀ ਗੱਲ ਆ ਕਿ ਅਸੀਂ ਆਪਣੇ ਆਤਮਿਕ ਜੀਵਨ ਦੇ ਵਿੱਚ ਜਦੋਂ ਪ੍ਰਭੂ ਦੇ ਵਿੱਚ ਅੱਗੇ ਵਧਦੇ ਹਾਂ, ਤਾਂ ਕਿਤੇ ਨਾ ਕਿਤੇ ਆ ਕੇ ਅਸੀਂ ਜਿਸ ਜਗ੍ਹਾ ਤੇ ਗਲਤੀ ਕਰਦੇ ਹਾਂ, ਉਹ ਇਹ ਆ ਕਿ ਅਸੀਂ ਦੂਸਰਿਆਂ ਨੂੰ ਤੋਂ ਬਹੁਤ ਜ਼ਿਆਦਾ ਸਿਖਾਉਂਦੇ ਹਾਂ, ਦੂਸਰਿਆਂ ਤੋਂ ਬਹੁਤ ਉਪਦੇਸ਼ ਕਰਦੇ ਹਾਂ, ਲੇਕਿਨ ਜਿੱਥੇ ਜਿੱਥੇ ਅਸੀਂ ਖੁਦ ਸਿੱਖਣਾ ਆ, ਅਸੀਂ ਖੁਦ ਨਹੀਂ ਸਿੱਖਦੇ, ਅਸੀਂ ਜ਼ਿਆਦਾ ਦੂਸਰਿਆਂ ਨੂੰ ਸਿਖਾਉਣ ਦੇ ਵਿੱਚ ਲੱਗੇ ਰਹਿੰਦੇ ਹਾਂ। ਲੇਕਿਨ ਪ੍ਰਭੂ ਦਾ ਦਾਸ ਪੌਲਸ ਇੱਧਰ ਜੋ ਗੱਲ ਬੋਲ ਰਿਹਾ, ਤਾਂ ਫਿਰ ਤੂੰ ਜਿਹੜਾ ਦੂਏ ਨੂੰ ਸਿਖਾਲਦਾ ਹੈ, ਕੀ ਆਪਣੇ ਆਪ ਨੂੰ ਨਹੀਂ ਸਿਖਾਲਦਾ? ਤਾਂ ਮੈਂ ਇਹ ਬੋਲਣਾ ਚਾਹੂੰਗਾ ਕਿ ਜਦੋਂ ਅਸੀਂ ਦੂਸਰਿਆਂ ਨੂੰ ਸਿਖਾਉਂਦੇ ਹਾਂ, ਦੂਸਰਿਆਂ ਨੂੰ ਸਿਖਾਉਣ ਤੋਂ ਪਹਿਲਾਂ ਸਭ ਤੋਂ ਜਿਹੜੀ ਜ਼ਰੂਰੀ ਗੱਲ ਉਹ ਇਹ ਆ ਕਿ ਅਸੀਂ ਆਪਣੇ ਆਪ ਨੂੰ ਅਸੀਂ ਆਪਣੇ ਆਪ ਨੂੰ ਸਿਖਾਉਣਾ ਹੈ। ਜਦੋਂ ਅਸੀਂ ਆਪਣੇ ਆਪ ਨੂੰ ਸਿਖਾਵਾਂਗੇ ਤਾਂ ਸਾਡਾ ਜੀਵਨ ਸਾਡਾ ਜੀਵਨ ਹੀ ਉਹ ਪ੍ਰਚਾਰ ਆ, ਸਾਡਾ ਜੀਵਨ ਹੀ ਉਹ ਪ੍ਰਭੂ ਦਾ ਵਚਨ ਆ, ਜੋ ਲੋਕਾਂ ਦੇ ਸਾਹਮਣੇ ਜਦੋਂ ਲੋਕ ਦੇਖਦੇ ਆ ਤਾਂ ਫਿਰ ਹੀ ਇੱਕ ਵਿਅਕਤੀ ਪ੍ਰਭੂ ਦੇ ਵਿੱਚ ਆ ਸਕਦਾ ਆ। ਅਸੀਂ ਜ਼ਿਆਦਾ ਪ੍ਰਚਾਰ ਤੋਂ ਜ਼ਿਆਦਾ ਜ਼ਰੂਰੀ ਆ ਕਿ ਸਾਡਾ ਜੀਵਨ। ਪ੍ਰਚਾਰ ਕਰਨਾ ਆਸਾਨ ਆ, ਲੇਕਿਨ ਜੀਵਨ ਦਾ ਨਮੂਨਾ ਦੇਣਾ ਔਰ ਜੀਵਨ ਨੂੰ ਦਿਖਾਉਣਾ ਔਰ ਆਪਣੇ ਜੀਵਨ ਦੇ ਵਿੱਚ ਪ੍ਰਭੂ ਦੇ ਵਚਨ ਨੂੰ ਲਾਗੂ ਕਰਨਾ, ਇਹ ਸਭ ਤੋਂ ਜ਼ਿਆਦਾ ਔਖਾ ਆ। ਤਾਂ ਬਹੁਤ ਵਾਰ ਅਸੀਂ ਕੀ ਕਰਦੇ ਹਾਂ? ਅਸੀਂ ਦੂਸਰਿਆਂ ਨੂੰ ਸਿਖਾਉਂਦੇ ਹਾਂ, ਔਰ ਜੋ ਸਿਖਾਉਂਦੇ ਹਾਂ, ਬਹੁਤ ਵਾਰ ਅਸੀਂ ਆਪ ਉਹਨਾਂ ਗੱਲਾਂ ਦੇ ਵਿੱਚ ਬਹੁਤ ਅਧੂਰੇ ਪਾਏ ਜਾਂਦੇ ਹਾਂ।
ਇਸ ਲਈ ਯਹੂਦੀ ਕਹਿ ਤਾਂ ਰਹੇ ਆ ਕਿ ਅਸੀਂ ਸ਼ਰ੍ਹਾ ਦੇ ਉੱਪਰ ਭਰੋਸਾ ਕਰਦੇ ਹਾਂ, ਪਰਮੇਸ਼ਰ ਉੱਪਰ ਘਮੰਡ ਕਰਦੇ ਹਾਂ, ਅਸੀਂ ਅੰਨਿਆਂ ਨੂੰ ਰਾਹ ਦਿਖਾਉਂਦੇ ਹਾਂ, ਇੱਦਾਂ ਇੱਦਾਂ ਸਾਡੇ 'ਚ ਬਹੁਤ ਸਾਰੀਆਂ ਗੱਲਾਂ। ਲੇਕਿਨ ਪ੍ਰਭੂ ਦਾ ਦਾਸ ਪੌਲਸ ਉਹਨਾਂ ਨੂੰ ਹੀ ਇਹ ਸਵਾਲ ਕਰਦਾ ਆ ਕਿ ਜੋ ਕੰਮ ਤੂੰ ਬੋਲ ਰਿਹਾ ਮੈਂ ਕਰਦਾ ਆ, ਜੋ ਤੂੰ ਕਹਿ ਰਿਹਾ ਆ, ਤੇ ਕੀ ਆਪ ਖੁਦ ਕਰਦਾ ਆ? ਤੂੰ ਦੂਸਰਿਆਂ ਨੂੰ ਰੋਕਦਾ ਆ ਪਰ ਖੁਦ ਕਰਦਾ ਆ? ਤੋ ਇਹ ਬਹੁਤ ਹੀ ਜ਼ਰੂਰੀ ਗੱਲ ਆ ਕਿ ਜੋ ਅਸੀਂ ਪ੍ਰਚਾਰ ਕਰਦੇ ਹਾਂ, ਜੋ ਅਸੀਂ ਬੋਲਦੇ ਹਾਂ, ਜੋ ਉਪਦੇਸ਼ ਕਰਦੇ ਹਾਂ, ਜੋ ਦੂਸਰਿਆਂ ਨੂੰ ਸਿਖਾਉਂਦੇ ਹਾਂ, ਕਿ ਸਾਡੇ ਜੀਵਨ ਦੇ ਵਿੱਚ ਹੈ। ਅਗਰ ਸਾਡੇ ਜੀਵਨ ਦੇ ਵਿੱਚ ਨਹੀਂ ਹੈ ਤਾਂ ਸਾਨੂੰ ਰੁਕਣਾ ਪਊਗਾ ਔਰ ਰੁਕ ਕੇ ਸੋਚਣਾ ਪਊਗਾ ਕਿ ਮੈਂ ਦੂਸਰਿਆਂ ਨੂੰ ਤਾਂ ਬੋਲ ਰਿਹਾ ਹਾਂ, ਲੇਕਿਨ ਮੇਰਾ ਖੁਦ ਦਾ ਜੀਵਨ ਇਸ ਵਚਨ ਦੇ ਅਨੁਸਾਰ ਹੈ? ਅਗਰ ਨਹੀਂ ਤਾਂ ਪ੍ਰਭੂ ਦਾ ਦਾਸ ਪੌਲਸ ਕੀ ਬੋਲ ਰਿਹਾ, ਜਿਵੇਂ ਲਿਖਿਆ ਹੋਇਆ ਹੈ, ਭਾਈ ਪਰਾਈਆਂ ਕੌਮਾਂ ਵਿੱਚ ਤੁਹਾਡੇ ਕਾਰਨ ਪਰਮੇਸ਼ੁਰ ਦੇ ਨਾਮ ਦੀ ਨਿੰਦਿਆ ਹੁੰਦੀ ਹੈ। ਜਦੋਂ ਅਸੀਂ ਵਚਨ ਪ੍ਰਚਾਰ ਕਰਦੇ ਹਾਂ ਔਰ ਖੁਦ ਜੀਵਨ ਦੇ ਵਿੱਚ ਪੂਰਾ ਨਹੀਂ ਕਰਦੇ ਔਰ ਖੁਦ ਗਲਤੀ ਕਰਦੇ ਹਾਂ, ਤਾਂ ਲਗਭਗ ਅਨੁਮਾਨ ਲਾਇਆ ਜਾਂਦਾ ਕਿ ਜਦੋਂ ਇੱਕ ਅਗੁਆ ਜਦੋਂ ਇੱਕ ਅਗੁਆ ਪ੍ਰਭੂ ਨੂੰ ਮੰਨਣ ਵਾਲਾ ਗਲਤੀ ਕਰਦਾ ਆ, ਤਾਂ ਲਗਭਗ ਉਹ ਦਸ ਹਜ਼ਾਰ ਲੋਕਾਂ ਦੇ ਲਈ ਠੋਕਰ ਦਾ ਕਾਰਨ ਬਣ ਜਾਂਦਾ ਆ। ਇਹ ਕਿਸ ਪ੍ਰਕਾਰ ਹੋ ਜਾਂਦਾ ਆ ਕਿ ਜਦੋਂ ਅਸੀਂ ਪੁਲਪਿਟ ਤੋਂ ਤਾਂ ਬਹੁਤ ਜ਼ੋਰ-ਜ਼ੋਰ ਦੇ ਨਾਲ ਪ੍ਰਚਾਰ ਕਰਦੇ ਹਾਂ, ਲੋਕਾਂ ਨੂੰ ਰੋਕਦੇ ਹਾਂ, ਲੋਕਾਂ ਨੂੰ ਕਹਿੰਦੇ ਇਹ ਕੰਮ ਨਹੀਂ ਕਰਨਾ, ਲੇਕਿਨ ਜਦੋਂ ਅਸੀਂ ਖੁਦ ਕਰਦੇ ਹਾਂ ਤਾਂ ਅਸੀਂ ਬਹੁਤ ਵਾਰ ਲੋਕਾਂ ਦੇ ਸਾਹਮਣੇ ਨਿੰਦਿਆ ਦਾ ਕਾਰਨ ਬਣ ਜਾਂਦੇ ਹਾਂ। ਇਸ ਲਈ ਪ੍ਰਭੂ ਦਾ ਦਾਸ ਪੌਲਸ ਦਾ ਜਿਵੇਂ ਲਿਖਿਆ ਹੋਇਆ ਹੈ, ਭਾਈ ਪਰਾਈਆਂ ਕੌਮਾਂ ਦੇ ਵਿੱਚ ਤੁਹਾਡੇ ਕਾਰਨ ਪਰਮੇਸ਼ੁਰ ਦੇ ਨਾਮ ਦੀ ਨਿੰਦਿਆ ਹੁੰਦੀ ਆ। ਤਾਂ ਜਦੋਂ ਪਰਮੇਸ਼ੁਰ ਦੇ ਨਾਮ ਦੀ ਨਿੰਦਿਆ ਹੁੰਦੀ ਆ ਤਾਂ ਅਸੀਂ ਠੋਕਰ ਦਾ ਕਾਰਨ ਬਣ ਜਾਂਦੇ ਹਾਂ, ਜਿਹਦੇ ਲਈ ਅਸੀਂ ਪ੍ਰਭੂ ਦੇ ਵਚਨ ਚੋਂ ਪੜ੍ਹਦੇ ਹਾਂ ਯਸ਼ਾਇਆ ਦੀ ਕਿਤਾਬ ਔਰ ਉਸ ਦਾ ਬਵੰਜਾ ਅਧਿਆਇ ਔਰ ਉਸ ਦਾ ਪੰਜ ਵਚਨ। ਯਸ਼ਾਇਆ ਦੀ ਕਿਤਾਬ ਉਸ ਦਾ ਬਵੰਜਾ ਅਧਿਆਇ ਔਰ ਉਸ ਦਾ ਪੰਜ ਵਚਨ। ਹੁਣ ਇੱਥੇ ਮੇਰੇ ਲਈ ਕੀ ਹੈ? ਯਹੋਵਾ ਦਾ ਵਾਕ ਹੈ। ਮੇਰੀ ਪਰਜਾ ਜੋ ਮੁਫਤ ਲਈ ਗਈ, ਉਹਦੇ ਹਾਕਮ ਰੌਲਾ ਪਾਉਂਦੇ ਹਨ, ਯਹੋਵਾ ਦਾ ਵਾਕ ਹੈ, ਸਾਰਾ ਦਿਨ ਨਿੱਤ ਮੇਰਾ ਨਾਮ ਤੁੱਛ ਕੀਤਾ ਜਾਂਦਾ ਹੈ। ਤਾਂ ਪ੍ਰਭੂ ਇੱਧਰ ਬੋਲ ਰਿਹਾ ਕਿ ਸਾਰਾ ਦਿਨ ਮੇਰਾ ਨਾਮ ਕੀ ਕੀਤਾ ਜਾਂਦਾ ਹੈ? ਤੁੱਛ ਕੀਤਾ ਜਾਂਦਾ ਆ। ਔਰ ਜੋ ਠਹਿਰਾਏ ਹੋਏ ਅਗੁਏ ਆ, ਜੋ ਹਾਕਮ ਆ, ਉਹ ਵੀ ਰੌਲਾ ਪਾਉਂਦੇ ਆ, ਯਹੋਵਾ ਦਾ ਵਾਕ ਹੈ, ਸਾਰਾ ਦਿਨ ਮੇਰਾ ਨਾਮ ਤੁੱਛ ਕੀਤਾ ਜਾਂਦਾ ਆ। ਸੋ ਇੱਧਰ ਅਸੀਂ ਦੇਖਦੇ ਹਾਂ ਕਿ ਪ੍ਰਭੂ ਦਾ ਨਾਮ ਕਿੰਨੀ ਵਾਰ ਤੁੱਛ ਗਿਣਿਆ ਜਾਂਦਾ ਹੈ ਜਦੋਂ ਅਸੀਂ ਆਪਣੇ ਜੀਵਨ ਤੋਂ ਇੱਕ ਠੋਕਰ ਦਾ ਕਾਰਨ ਬਣ ਜਾਂਦੇ ਹਾਂ। ਹਿਜ਼ਕੀਏਲ ਛੱਤੀ ਦੀ ਵੀਹ ਜਦੋਂ ਅਸੀਂ ਪ੍ਰਭੂ ਦੇ ਵਚਨ ਚੋਂ ਪੜ੍ਹਦੇ ਹਾਂ, ਹਿਜ਼ਕੀਏਲ ਦੀ ਕਿਤਾਬ ਔਰ ਉਸ ਦਾ ਛੱਤੀ ਅਧਿਆਇ ਔਰ ਉਸ ਦਾ ਵੀਹ ਵਚਨ, ਅਤੇ ਜਦੋਂ ਉਹ ਕੌਮਾਂ ਦੇ ਵਿੱਚ ਜਿੱਥੇ ਜਿੱਥੇ ਉਹ ਗਏ ਸਨ ਪੁੱਜੇ, ਤਾਂ ਉਹਨਾਂ ਨੇ ਮੇਰੇ ਪਵਿੱਤਰ ਨਾਮ ਨੂੰ ਪਲੀਤ ਕੀਤਾ, ਜਦੋਂ ਉਹ ਉਹਨਾਂ ਦੇ ਵਿਖੇ ਆਖਦੇ ਸਨ ਕਿ ਯਹੋਵਾ ਦੀ ਪਰਜਾ ਹੈ ਅਤੇ ਉਹਦੇ ਦੇਸ਼ ਵਿੱਚੋਂ ਨਿਕਲ ਨਿਕਲ ਕੇ ਆਏ ਹਨ। ਸੋ ਇਧਰ ਧਿਆਨ ਦਿਆ ਜੀ, ਬਹੁਤ ਹੀ ਅੱਛਾ ਵਚਨ ਆ ਜਿਹਦੇ ਵਿੱਚ ਕਹਿੰਦਾ, ਅਤੇ ਜਦੋਂ ਉਹ ਕੌਮਾਂ ਦੇ ਵਿੱਚ ਜਿੱਥੇ ਜਿੱਥੇ ਉਹ ਗਏ ਗਏ ਸਨ ਪੁੱਜੇ, ਤਾਂ ਉਹਨਾਂ ਨੇ ਮੇਰੇ ਪਵਿੱਤਰ ਨਾਮ ਨੂੰ ਪਲੀਤ ਕੀਤਾ, ਜਦੋਂ ਉਹ ਉਹਨਾਂ ਦੇ ਵਿਖੇ ਆਖਦੇ ਸਨ ਕਿ ਯਹੋਵਾ ਦੀ ਪਰਜਾ ਹੈ ਅਤੇ ਉਹਦੇ ਦੇਸ਼ ਵਿੱਚੋਂ ਨਿਕਲ ਕੇ ਆਏ ਹਨ। ਸੋ ਲੋਕ ਸਾਨੂੰ ਦੇਖ ਕੇ ਕਹਿੰਦੇ ਕਿ ਪਰਮੇਸ਼ਰ ਨੂੰ ਮੰਨਣ ਵਾਲੇ ਆ, ਪਰਮੇਸ਼ਰ ਨੇ ਇਹਨਾਂ ਤੇ ਦਇਆ ਕੀਤੀ, ਪਰਮੇਸ਼ਰ ਨੇ ਇਹਨਾਂ ਤੇ ਕਿਰਪਾ ਕੀਤੀ ਆ। ਲੇਕਿਨ ਪ੍ਰਭੂ ਇੱਧਰ ਬੋਲ ਰਿਹਾ, ਉਹ ਜਿੱਥੇ ਜਿੱਥੇ ਗਏ ਉਹਨਾਂ ਨੇ ਮੇਰੇ ਨਾਮ ਨੂੰ ਪਲੀਤ ਕੀਤਾ, ਉਹ ਠੋਕਰ ਦਾ ਕਾਰਨ ਬਣੇ। ਇਹ ਕਿਵੇਂ ਹੋ ਸਕਦਾ ਕਿ ਜਦੋਂ ਅਸੀਂ ਪ੍ਰਭੂ ਨੂੰ ਜਾਣ ਲਿਆ, ਸੱਚਾਈ ਸਾਡੇ ਅੰਦਰ ਆ ਗਈ, ਸਾਡਾ ਛੁਟਕਾਰਾ ਹੋ ਗਿਆ, ਹੁਣ ਇੱਕ ਵਿਸ਼ਵਾਸੀ, ਇੱਕ ਸੇਵਕ, ਪ੍ਰਭੂ ਨੂੰ ਜਾਣਨ ਵਾਲਾ ਹੁਣ ਜਿੱਥੇ ਜਾ ਰਿਹਾ ਆ, ਸਭ ਤੋਂ ਪਹਿਲਾਂ ਉਹਦੇ ਜੀਵਨ ਤੋਂ ਪ੍ਰਭੂ ਦਿਖਾਈ ਦੇਣਾ ਹੈ, ਉਹਦੇ ਜੀਵਨ ਤੋਂ ਲੋਕਾਂ ਨੂੰ ਪਰਮੇਸ਼ਰ ਦੀ ਹਜ਼ੂਰੀ ਨਜ਼ਰ ਆਉਣੀ ਹੈ। ਤੋ ਅਗਰ ਮੈਂ ਬੋਲ ਰਿਹਾ ਆ, ਖੁਦ ਨਹੀਂ ਕਰ ਰਿਹਾ, ਜਾਂ ਮੇਰੇ ਪਰਿਵਾਰ ਦੇ ਵਿੱਚ ਤੋਂ ਮੇਰਾ ਮਾਹੌਲ ਠੀਕ ਨਹੀਂ ਆ, ਲੇਕਿਨ ਮੈਂ ਦੂਸਰਿਆਂ ਨੂੰ ਬਹੁਤ ਚਿਲਾ ਚਲਾ ਕੇ ਬੋਲਦਾ ਕਿ ਤੁਸੀਂ ਇਸ ਤਰ੍ਹਾਂ ਕਰੋ ਜਾਂ ਤੁਸੀਂ ਇਸ ਤਰ੍ਹਾਂ ਕਰੋ, ਲੇਕਿਨ ਮੈਂ ਖੁਦ ਠੀਕ ਨਹੀਂ ਆ। ਇਸ ਲਈ ਪ੍ਰਭੂ ਦਾ ਦਾਸ ਪੌਲਸ ਉਹਨਾਂ ਯਹੂਦੀ ਲੋਕਾਂ ਨੂੰ ਕਹਿੰਦਾ, ਜੋ ਤੁਸੀਂ ਕਹਿੰਦੇ ਕਿ ਚੋਰੀ ਨਹੀਂ ਕਰਨੀ, ਵਿਭਚਾਰ ਨਹੀਂ ਕਰਨਾ, ਤੁਸੀਂ ਬੋਲ ਰਹੇ ਸ਼ਰ੍ਹਾ ਸਾਡੇ ਕੋਲ ਆ, ਪਰ ਕੀ ਤੁਸੀਂ ਇਹ ਕੰਮ ਖੁਦ ਨਹੀਂ ਕਰਦੇ? ਤੇ ਜਦੋਂ ਤੁਸੀਂ ਕਰਦੇ ਆ ਤਾਂ ਹੁੰਦਾ ਕੀ ਆ ਕਿ ਪਰਾਈਆਂ ਕੌਮਾਂ ਦੇ ਵਿੱਚ ਪਰਮੇਸ਼ਵਰ ਦੇ ਨਾਮ ਦੀ ਨਿੰਦਾ ਕੀਤੀ ਜਾਂਦੀ ਆ। ਸੋ ਅਸੀਂ ਰੋਮੀਆਂ ਦੀ ਪੱਤਰੀ ਦੇ ਵਿੱਚ ਹੀ ਆਉਣੇ ਆ, ਰੋਮੀਆਂ ਦੀ ਪੱਤਰੀ ਔਰ ਉਸ ਦਾ ਦੋ ਅਧਿਆਏ, ਰੋਮੀਆਂ ਦੀ ਪੱਤਰੀ ਔਰ ਉਸ ਦਾ ਦੋ ਅਧਿਆਏ, ਉਸ ਦਾ ਸਤਾਰਾਂ ਵਚਨ ਤੋਂ ਲੈ ਕੇ ਚੌਵੀ ਵਚਨ ਤੱਕ ਅਸੀਂ ਦੇਖਿਆ ਆ। ਸੋ ਅੱਗੇ ਅਸੀਂ ਦੇਖਦੇ ਹਾਂ ਪ੍ਰਭੂ ਦਾ ਦਾਸ ਪੌਲਸ ਉਹਨਾਂ ਨੂੰ ਫਿਰ ਕੀ ਬੋਲਦਾ ਹੈ, ਸੁੰਨਤ ਤੋਂ ਤਾਂ ਲਾਭ ਹੈ ਜੇ ਤੂੰ ਸ਼ਰ੍ਹਾ ਉੱਤੇ ਤੁਰੇ, ਪਰ ਜੇ ਤੂੰ ਸ਼ਰ੍ਹਾ ਦਾ ਉਲੰਘਣ ਵਾਲਾ ਹੋਵੇਂ ਤਾਂ ਤੇਰੀ ਸੁੰਨਤ ਅਸੁੰਨਤ ਹੋ ਗਈ। ਉਪਰੰਤ ਜੇ ਅਸੁੰਨਤੀ ਲੋਕ ਸ਼ਰ੍ਹਾ ਦੀਆਂ ਵਿਧੀਆਂ ਦੀ ਪਾਲਣਾ ਕਰਨ ਤਾਂ ਕੀ ਉਹਨਾਂ ਦੀ ਅਸੁੰਨਤ ਸੁੰਨਤ ਨਾ ਗਿਣੀ ਜਾਵੇਗੀ? ਅਤੇ ਜਿਹੜੇ ਸੁਭਾਅ ਤੋਂ ਅਸੁੰਨਤੀ ਹਨ, ਜੇ ਉਹ ਸ਼ਰ੍ਹਾ ਨੂੰ ਪੂਰੀ ਕਰਨ ਤਾਂ ਕੀ ਉਹ ਤੈਨੂੰ ਜਿਹੜਾ ਲਿਖਤਾਂ ਤੇ ਸੁੰਨਤ ਦੇ ਹੁੰਦੇ ਸੁੰਦੇ ਸ਼ਰ੍ਹਾ ਦਾ ਉਲੰਘਣ ਵਾਲਾ ਹੈ ਦੋਸ਼ੀ ਨਾ ਠਹਿਰਾਉਣਗੇ? ਕਿਉਂ ਜੋ ਉਹ ਯਹੂਦੀ ਨਹੀਂ ਜਿਹੜਾ ਵਿਖਾਵੇ ਮਾਤਰ ਹੈ, ਅਤੇ ਨਾ ਉਹ ਸੁੰਨਤ ਹੈ ਜਿਹੜੀ ਮਾਸ ਦੀ ਵਿਖਾਵੇ ਮਾਤਰ ਹੈ। ਸਗੋਂ ਯਹੂਦੀ ਉਹ ਹੈ ਜਿਹੜਾ ਅੰਦਰੋਂ ਹੋਵੇ ਅਤੇ ਸੁੰਨਤ ਉਹ ਹੈ ਜਿਹੜੀ ਮਨ ਦੀ ਹੋਵੇ, ਅਰਥਾਤ ਆਤਮਾ ਵਿੱਚ, ਨਾ ਲਿਖਤ ਵਿੱਚ, ਜਿਹਦੀ ਸ਼ੋਭਾ ਮਨੁੱਖਾਂ ਵੱਲੋਂ ਨਹੀਂ ਸਗੋਂ ਪਰਮੇਸ਼ਰ ਵੱਲੋਂ ਹੁੰਦੀ ਹੈ। ਸੋ ਇਧਰ ਪ੍ਰਭੂ ਦਾ ਦਾਸ ਪੌਲਸ ਉਹਨਾਂ ਨੂੰ ਸੁੰਨਤ ਤੋਂ ਲਾਭ ਹੈ ਜੇ ਤੂੰ ਸ਼ਰ੍ਹਾ ਉੱਤੇ ਤੁਰੇ। ਉਹਨਾਂ ਨੂੰ ਬੋਲ ਰਿਹਾ ਆ ਕਿ ਉਹ ਖਤਨਾ, ਉਹ ਸੁੰਨਤ ਜੋ ਯਹੂਦੀ ਲੋਕ, ਜੋ ਪਰਮੇਸ਼ਰ ਨੇ ਅਬਰਾਹਾਮ ਦੇ ਨਾਲ ਉਸ ਨੇਮ ਨੂੰ ਬੰਨਿਆ, ਉਸ ਚੀਜ਼ ਨੂੰ ਲੈ ਕੇ ਸ਼ਾਇਦ ਉਹ ਘਮੰਡ ਕਰ ਰਹੇ ਆ ਕਿ ਅਸੀਂ ਸੁੰਨਤ ਵਾਲੇ ਆ, ਅਸੀਂ ਖਤਨਾ ਕੀਤੇ ਹੋਏ ਆ, ਤਾਂ ਅਸੀਂ ਸ਼ਾਇਦ ਉਹਨਾਂ ਤੋਂ ਜ਼ਿਆਦਾ ਧਰਮੀ ਆ। ਲੇਕਿਨ ਪ੍ਰਭੂ ਦਾ ਦਾਸ ਪੌਲਸ ਉਹਨਾਂ ਨੂੰ ਕਹਿ ਰਿਹਾ ਕਿ ਇਸ ਸੁੰਨਤ ਦੇ ਨਾਲ ਅਗਰ ਤੁਸੀਂ ਸੁੰਨਤ ਤੁਹਾਡੀ ਹੋਈ ਆ, ਲੇਕਿਨ ਤੁਸੀਂ ਅਗਰ ਵਿਵਸਥਾ ਨੂੰ ਨਹੀਂ ਮੰਨ ਰਹੇ, ਅਗਰ ਪ੍ਰਭੂ ਦੇ ਵਚਨ ਨੂੰ ਨਹੀਂ ਮੰਨ ਰਹੇ, ਤਾਂ ਇਸ ਚੀਜ਼ ਦਾ ਤੁਹਾਡੇ ਜੀਵਨ 'ਚ ਕੋਈ ਵੀ ਫਾਇਦਾ ਨਹੀਂ ਆ। ਇਸ ਤੋਂ ਚੰਗਾ ਕਿ ਜਿਹਦੀ ਸੁੰਨਤ ਨਹੀਂ ਹੋਈ, ਜਿਹਦਾ ਖਤਨਾ ਨਹੀਂ ਹੋਇਆ, ਉਹ ਅਗਰ ਪ੍ਰਭੂ ਦੇ ਵਚਨ ਨੂੰ ਮੰਨ ਰਿਹਾ ਤਾਂ ਜ਼ਿਆਦਾ ਬਿਹਤਰ ਆ, ਤੇ ਸਗੋਂ ਉਹ ਤੁਹਾਨੂੰ ਦੋਸ਼ੀ ਠਹਿਰਾਉਂਦਾ ਆ। ਤਾਂ ਅਸੀਂ ਦੇਖਦੇ ਕਿ ਇਹ ਨਿਸ਼ਾਨ ਜੋ ਇੱਕ ਸਰੀਰ ਦੇ ਵਿੱਚ ਯਹੂਦੀ ਲੋਕ ਉਸ ਚੀਜ਼ ਨੂੰ ਲੈ ਕੇ ਚੱਲਦੇ ਸੀਗੇ, ਜੋ ਸੁੰਨਤ ਨੂੰ ਲੈ ਕੇ ਚੱਲਦੇ ਸੀ, ਖਤਨੇ ਨੂੰ ਲੈ ਕੇ ਚੱਲਦੇ ਸੀ, ਲੇਕਿਨ ਇਸ ਨਿਸ਼ਾਨ ਦੇ ਨਾਲ ਮਨੁੱਖ ਧਰਮੀ ਨਹੀਂ ਠਹਿਰ ਸਕਦਾ। ਤਾਂ ਅੱਜ ਵੀ ਅਸੀਂ ਦੇਖਦੇ ਹਾਂ ਕਿ ਮਸੀਹੀ ਜਗਤ ਦੇ ਵਿੱਚ ਬਹੁਤ ਸਾਰੇ ਅਲੱਗ-ਅਲੱਗ ਨਿਸ਼ਾਨ ਨਿਕਲ ਕੇ ਆਏ ਆ, ਜਿਨ੍ਹਾਂ ਨੂੰ ਲੋਕ ਸਾਹਮਣੇ ਬਾਹਰੀ ਤੌਰ ਤੇ ਪੇਸ਼ ਕਰਦੇ ਆ। ਉਦਾਹਰਨ ਦੇ ਲਈ ਅਗਰ ਮੈਂ ਇੱਕ ਬਹੁਤ ਵੱਡੀ ਕ੍ਰਾਸ ਆਪਣੇ ਗਲ ਦੇ ਵਿੱਚ ਪਾ ਲਾਂ, ਉਹ ਇੱਕ ਨਿਸ਼ਾਨ ਆ, ਲੇਕਿਨ ਅਗਰ ਮੈਂ ਵਚਨ ਦੇ ਅਨੁਸਾਰ ਚੱਲਾਂ ਨਾ, ਤਾਂ ਸ਼ਾਇਦ ਉਸ ਨਿਸ਼ਾਨ ਦਾ ਕੋਈ ਵੀ ਫਾਇਦਾ ਨਹੀਂ ਆ। ਜਾਂ ਹੋ ਸਕਦਾ ਮੈਂ ਕਿਸੇ ਮੀਟਿੰਗ ਤੇ ਗਿਆ ਔਰ ਮੈਂ ਇੱਕ ਬਰੈਸਲੇਟ ਲਿਆ ਔਰ ਮੈਂ ਇਸ ਹੱਥ 'ਚ ਵੀ ਪਾਇਆ, ਇਸ ਹੱਥ ਦੇ ਵਿੱਚ ਵੀ ਪਾਇਆ, ਲੇਕਿਨ ਅਗਰ ਉਹਦੇ ਉੱਪਰ ਵਚਨ ਵੀ ਲਿਖਿਆ ਹੋਇਆ ਆ, ਲੇਕਿਨ ਅਗਰ ਮੈਂ ਵਚਨ ਦੇ ਅਨੁਸਾਰ ਚੱਲਦਾ ਨਹੀਂ ਆ, ਤਾਂ ਸ਼ਾਇਦ ਉਹਦਾ ਕੋਈ ਵੀ ਮਤਲਬ ਮੇਰੀ ਜ਼ਿੰਦਗੀ ਦੇ ਵਿੱਚ ਨਹੀਂ ਰਹਿ ਜਾਂਦਾ। ਇਸ ਲਈ ਜ਼ਰੂਰੀ ਆ ਕਿ ਅਸੀਂ ਉਹਨਾਂ ਨਿਸ਼ਾਨਾਂ ਦੇ ਨਾਲ ਧਰਮੀ ਠਹਿਰਨ ਦੀ ਕੋਸ਼ਿਸ਼ ਨਾ ਕਰੀਏ, ਜਾਂ ਆਪਣੇ ਸਰੀਰ ਦੇ ਉਸ ਨਿਸ਼ਾਨਾਂ ਤੋਂ ਅਸੀਂ ਆਖੀਏ ਕਿ ਅਸੀਂ ਪ੍ਰਭੂ ਨੂੰ ਜਾਣਦੇ ਹਾਂ, ਅਸੀਂ ਪ੍ਰਭੂ ਨੂੰ ਬਹੁਤ ਮੰਨਦੇ ਹਾਂ, ਅਸੀਂ ਬਾਹਰੀ ਤੌਰ ਤੇ ਦਿਖਾਵਾ ਕਰੀਏ, ਲੇਕਿਨ ਪ੍ਰਭੂ ਦਾ ਵਚਨ ਕੀ ਕਹਿੰਦਾ ਆ? ਯਰਮੀਆ ਚਾਰ ਦੀ ਚਾਰ ਅਸੀਂ ਪ੍ਰਭੂ ਦੇ ਵਚਨ ਚੋਂ ਦੇਖਦੇ ਹਾਂ। ਯਰਮੀਆ ਚਾਰ ਦੀ ਚਾਰ, ਯਰਮੀਆ ਦੀ ਕਿਤਾਬ ਔਰ ਉਸ ਦਾ ਚਾਰ ਅਧਿਆਏ ਔਰ ਉਸ ਦਾ ਚਾਰ ਵਚਨ ਅਸੀਂ ਪ੍ਰਭੂ ਦੇ ਵਚਨ ਚੋਂ ਪੜ੍ਹਦੇ ਹਾਂ। ਯਹੋਵਾ ਲਈ ਆਪਣੀ ਸੁੰਨਤ ਕਰਾਓ, ਆਪਣੇ ਦਿਲ ਦੀ ਖੱਲੜੀ ਲਹਾਓ, ਹੇ ਯਹੂਦਾ ਦੇ ਮਨੁੱਖੋ ਤੇ ਯਰੂਸ਼ਲਮ ਦੇ ਵਾਸੀਓ, ਮਤੀ ਮੇਰਾ ਗੁੱਸਾ ਅੱਗ ਵਾਂਗੂ ਭੜਕ ਉੱਠੇ, ਉਹ ਬਲ ਉੱਠੇ ਅਤੇ ਬੁਝਾਉਣ ਵਾਲਾ ਕੋਈ ਨਾ ਹੋਵੇ ਤੁਹਾਡੀਆਂ ਕਰਤੂਤਾਂ ਦੀ ਬੁਰਿਆਈ ਦੇ ਕਾਰਨ। ਇਧਰ ਪ੍ਰਭੂ ਬੋਲ ਰਿਹਾ ਕਿ ਯਹੋਵਾ ਲਈ ਆਪਣੀ ਸੁੰਨਤ ਕਰਾਓ, ਆਪਣੇ ਦਿਲ ਦੀ ਖੱਲੜੀ ਲਵਾਓ। ਤੋਂ ਅਸਲੀ ਖਤਨਾ, ਅਸਲੀ ਸੁੰਨਤ ਕੀ ਆ? ਜੋ ਸਾਡੇ ਮਨ ਤੋਂ ਹੁੰਦੀ ਆ, ਜੋ ਸਾਡੇ ਮਨ ਦੇ ਵਿੱਚ ਹੁੰਦੀ ਆ। ਆਪਣੇ ਦਿਲ ਦੀ ਖੱਲੜੀ ਲਵਾਓ, ਹੇ ਯਹੂਦਾ ਦੇ ਮਨੁੱਖੋ ਅਤੇ ਯਰੂਸ਼ਲਮ ਦੇ ਵਾਸੀਓ। ਫਿਰ ਅਸੀਂ ਦੇਖਦੇ ਹਾਂ ਵਿਵਸਥਾ ਸਾਰ ਦਸ ਅਧਿਆਇ ਔਰ ਉਸ ਦਾ ਸੋਲਾਂ ਵਚਨ। ਵਿਵਸਥਾ ਸਾਰ ਦਸ ਅਧਿਆਇ ਔਰ ਉਸ ਦਾ ਸੋਲਾਂ ਵਚਨ। ਆਪਣੇ ਮਨਾਂ ਦੀਆਂ ਖੱਲੜੀਆਂ ਦੀ ਸੁੰਨਤ ਕਰਾਓ ਅਤੇ ਅੱਗੇ ਨੂੰ ਹਾਠੇ ਨਾ ਬਣੋ। ਤੋ ਇੱਧਰ ਵੀ ਪ੍ਰਭੂ ਵਾਰ-ਵਾਰ ਵਚਨਾਂ ਦੇ ਵਿੱਚ ਗੱਲ ਕਰ ਰਿਹਾ ਕਿ ਜੋ ਤੁਸੀਂ ਸੁੰਨਤ ਕਰਾਉਣੀ ਆ ਔਰ ਜੋ ਤੁਸੀਂ ਖਤਨਾ ਕਰਾਉਣਾ ਆ, ਉਹ ਮਨ ਦਾ ਖਤਨਾ ਕਰਾਉਣਾ ਆ, ਬਾਹਰੀ ਖਤਨਾ ਨਹੀਂ। ਅਸਲੀ ਖਤਨਾ ਜੋ ਪ੍ਰਭੂ ਦੇ ਵਚਨ ਦੇ ਅਨੁਸਾਰ ਆ, ਅਸਲੀ ਖਤਨਾ ਉਹ ਆ ਜਦੋਂ ਇੱਕ ਮਨੁੱਖ ਦਾ ਅੰਦਰ ਤੋਂ ਮਨ ਬਦਲ ਜਾਂਦਾ ਆ, ਅੰਦਰ ਤੋਂ ਉਹਦਾ ਸੁਭਾਅ ਬਦਲ ਜਾਂਦਾ ਆ, ਔਰ ਉਹਦਾ ਮਨ ਜਦੋਂ ਬਦਲ ਜਾਂਦਾ ਆ, ਉਹਦੇ ਲਈ ਅਸੀਂ ਵਿਵਸਥਾ ਸਾਰ ਤੀਹ ਦੀ ਛੇ ਵਚਨ ਪੜਾਂਗੇ। ਅਤੇ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਡੇ ਦਿਲ ਦੀ ਸੁੰਨਤ ਕਰੇਗਾ ਅਤੇ ਤੁਹਾਡੀ ਅੰਸ਼ ਦੇ ਦਿਲ ਦੀ ਵੀ, ਤਾਂ ਜੋ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਨਾਲ ਆਪਣੇ ਸਾਰੇ ਦਿਲ ਅਤੇ ਆਪਣੀ ਸਾਰੀ ਜਾਨ ਨਾਲ ਪ੍ਰੇਮ ਰੱਖੋ, ਤਾਂ ਜੋ ਤੁਸੀਂ ਜਿਉਂਦੇ ਰਹੋ। ਤੋ ਇੱਧਰ ਵੀ ਪ੍ਰਭੂ ਦਾ ਵਚਨ ਕੀ ਕਹਿ ਰਿਹਾ ਕਿ ਯਹੋਵਾ ਤੁਹਾਡੀ ਜਿਹੜੀ ਸੁੰਨਤ ਕਰੇਗਾ ਉਹ ਦਿਲ ਦੀ ਕਰੇਗਾ। ਫਿਲਿੱਪੀਆਂ ਦੀ ਪੱਤਰੀ ਤਿੰਨ ਅਧਿਆਏ ਔਰ ਉਸ ਦਾ ਤਿੰਨ ਵਚਨ। ਫਿਲਿੱਪੀਆਂ ਦੀ ਪੱਤਰੀ ਤਿੰਨ ਅਧਿਆਏ ਔਰ ਉਸ ਦਾ ਤਿੰਨ ਵਚਨ। ਕਿਉਂ ਜੋ ਸੁੰਨਤੀ ਤਾਂ ਅਸੀਂ ਹਾਂ ਜਿਹੜੇ ਪਰਮੇਸ਼ਰ ਦੇ ਆਤਮਾ ਨਾਲ ਭਜਨ ਕਰਦੇ ਹਾਂ ਅਤੇ ਮਸੀਹ ਯੀਸ਼ੂ ਉੱਤੇ ਅਭਿਮਾਨ ਕਰਦੇ ਹਾਂ ਅਤੇ ਸਰੀਰ ਦਾ ਆਸਰਾ ਨਹੀਂ ਰੱਖਦੇ। ਪ੍ਰਭੂ ਦਾ ਦਾਸ ਪੌਲਸ ਵੀ ਇੱਧਰ ਜੋ ਗੱਲ ਕਰ ਰਿਹਾ, ਉਹ ਕਹਿ ਰਿਹਾ ਕਿ ਸੁੰਨਤੀ ਅਸੀਂ ਹਾਂ, ਲੇਕਿਨ ਸੁੰਨਤੀ ਅਸਲੀ ਕੌਣ ਆ? ਜੋ ਸਰੀਰ ਦੇ ਉੱਪਰ ਆਸਰਾ ਨਹੀਂ ਰੱਖਦੇ, ਬਲਕਿ ਜੋ ਸਾਡੇ ਮਨ ਤੋਂ ਖਤਨਾ ਹੋਇਆ ਆ, ਅਸੀਂ ਉਸ ਦੇ ਨਾਲ ਪ੍ਰਭੂ ਦੇ ਉੱਤੇ ਭਰੋਸਾ ਰੱਖਦੇ ਹਾਂ। ਇਸ ਲਈ ਪ੍ਰਭੂ ਦਾ ਦਾਸ ਪੌਲਸ ਇਸ ਰੋਮੀਆਂ ਦੀ ਪੱਤਰੀ ਦੇ ਉਸ ਦੂਸਰੇ ਅਧਿਆਇ ਦੇ ਵਿੱਚ ਯਹੂਦੀ ਲੋਕਾਂ ਨੂੰ ਬੋਲਦਾ ਆ ਕਿ ਜੋ ਤੁਸੀਂ ਬੋਲਦੇ ਆ ਕਿ ਖੁਦ ਕਰਦੇ ਆ, ਅਗਰ ਤੁਸੀਂ ਸ਼ਰ੍ਹਾ ਤੇ ਭਰੋਸਾ ਰੱਖਦੇ ਕਿ ਸ਼ਰ੍ਹਾ ਨੂੰ ਮੰਨਦੇ ਹੋ, ਔਰ ਅਗਰ ਤੁਸੀਂ ਕਹਿੰਦੇ ਆ ਸਾਡੀ ਸੁੰਨਤ ਹੋਈ ਆ, ਤਾਂ ਅਗਰ ਵਿਵਸਥਾ ਨੂੰ ਨਹੀਂ ਮੰਨਦੇ ਤਾਂ ਉਹਨਾਂ ਚੀਜ਼ਾਂ ਦਾ ਕੋਈ ਵੀ ਫਾਇਦਾ ਨਹੀਂ ਆ। ਸਗੋਂ ਤੁਹਾਡੀ ਜਿਹੜੀ ਵਡਿਆਈ ਆ, ਜੋ ਤੁਹਾਡੀ ਸਗੋਂ ਯਹੂਦੀ ਉਹ ਹੈ ਜਿਹੜਾ ਅੰਦਰੋਂ ਹੋਵੇ ਤੇ ਸੁੰਨਤ ਉਹੀ ਹੈ ਜਿਹੜੀ ਮਨ ਦੀ ਹੋਵੇ, ਅਰਥਾਤ ਆਤਮਾ ਵਿੱਚ ਨਾ ਲਿਖਤ ਵਿੱਚ, ਜਿਹਦੀ ਸ਼ੋਭਾ, ਪੰਜਾਬੀ ਦੇ ਵਿੱਚ ਸ਼ਬਦ ਆਇਆ, ਜਿਹਦੀ ਸ਼ੋਭਾ ਮਨੁੱਖਾਂ ਵੱਲੋਂ ਨਹੀਂ ਸਗੋਂ ਪਰਮੇਸ਼ਰ ਵੱਲੋਂ ਹੁੰਦੀ ਹੈ। ਸੋ ਅਸੀਂ ਆਪਣਾ ਪਹਿਰਾਵਾ, ਅਸੀਂ ਆਪਣਾ ਜੀਵਨ ਇਸ ਤਰ੍ਹਾਂ ਦਾ ਰੱਖਣਾ ਆ ਕਿ ਲੋਕ ਸਾਨੂੰ ਬਾਹਰੀ ਤੌਰ ਤੇ ਦੇਖ ਕੇ ਲੋਕ ਇਹ ਨਾ ਕਹਿਣਗੇ ਉਹ ਇਹਦੇ ਵਰਗਾ ਤਾਂ ਕੋਈ ਪ੍ਰਚਾਰਕ ਹੈ ਨਹੀਂ ਹੈ, ਇਹਦੇ ਵਰਗਾ ਤਾਂ ਕੋਈ ਮਨੁੱਖ ਹੈ ਹੀ ਨਹੀਂ ਆ। ਸਾਡੇ ਕੁਛ ਬਾਹਰੀ ਨਿਸ਼ਾਨ ਦੇਖ ਕੇ ਆਖਣ ਨਹੀਂ ਜੀ ਇਹ ਬਹੁਤ ਅੱਛਾ ਆ, ਜਾਂ ਸਾਡੀਆਂ ਭਾਵਨਾ ਦੀਆਂ ਗੱਲਾਂ ਨੂੰ ਦੇਖ ਕੇ ਆਖਣ ਨਹੀਂ ਜੀ ਇਹ ਤੇ ਬਹੁਤ ਮਿੱਠੀਆਂ ਮਿੱਠੀਆਂ ਗੱਲਾਂ ਨੂੰ ਬੋਲਦਾ ਆ। ਸਗੋਂ ਸਾਡੀ ਜਿਹੜੀ ਸ਼ੋਭਾ ਆ ਉਹ ਮਨੁੱਖਾਂ ਵੱਲੋਂ ਨਹੀਂ ਪਰਮੇਸ਼ਰ ਦੇ ਵੱਲੋਂ ਹੋਣੀ ਜ਼ਿਆਦਾ ਜ਼ਰੂਰੀ ਆ। ਔਰ ਉਸ ਦੇ ਲਈ ਹੋਣਾ ਕੀ ਆ ਕਿ ਸਾਡੇ ਮਨ ਦੀ ਉਸ ਖਲੜੀ ਨੂੰ ਉਤਾਰਨਾ ਆ, ਮਨ ਦੀ ਸੁੰਨਤ ਹੋਣੀ ਆ, ਪ੍ਰਭੂ ਦੇ ਵਚਨ ਨੂੰ ਆਪਣੇ ਜੀਵਨ 'ਚ ਪੂਰਾ ਕਰਨਾ ਆ। ਸਿਰਫ ਬੋਲਣਾ ਹੀ ਕਾਫੀ ਨਹੀਂ। ਇਸ ਲਈ ਪ੍ਰਭੂ ਦਾ ਦਾਸ ਯਾਕੂਬ ਕਹਿੰਦਾ ਕਿ ਵਚਨ ਨੂੰ ਸਿਰਫ ਸੁਣਨ ਵਾਲੇ ਨਹੀਂ, ਇਹਦੇ ਅਨੁਸਾਰ ਅਸੀਂ ਚੱਲਣ ਵਾਲੇ ਬਣਨਾ ਆ। ਤੋ ਜਿੰਨਾ ਜ਼ਿਆਦਾ ਅਸੀਂ ਪ੍ਰਚਾਰ ਕਰਦੇ ਹਾਂ, ਲੋਕਾਂ ਨੂੰ ਸਿਖਾਉਂਦੇ ਹਾਂ, ਉਸ ਤੋਂ ਜ਼ਿਆਦਾ ਸਾਡੇ ਜੀਵਨ ਦੇ ਵਿੱਚ ਇਹ ਵਚਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਤਾਂ ਹੀ ਪ੍ਰਭੂ ਦੇ ਵੱਲੋਂ ਸਾਡੀ ਸ਼ੋਭਾ ਹੋ ਸਕਦੀ ਆ। ਸੋ ਪ੍ਰਭੂ ਇਹਨਾਂ ਵਚਨਾਂ ਦੁਆਰਾ ਤੁਹਾਨੂੰ ਆਸ਼ੀਸ਼ ਦੇਵੇ। ਪ੍ਰਾਰਥਨਾ ਕਰਾਂਗੇ। ਪ੍ਰਭੂ ਜੀ, ਤੁਹਾਡੇ ਪਵਿੱਤਰ ਵਚਨਾਂ ਦੇ ਲਈ ਤੁਹਾਡਾ ਧੰਨਵਾਦ। ਇਹਨਾਂ ਵਚਨਾਂ ਦੁਆਰਾ ਤੁਸੀਂ ਸਾਡੇ ਨਾਲ ਗੱਲ ਕੀਤੀ, ਸਾਰਾ ਆਦਰ ਮਹਿਮਾ ਤੁਹਾਡੇ ਨਾਮ ਨੂੰ ਮਿਲੇ। ਪ੍ਰਭੂ ਜੀ, ਤੁਹਾਡੇ ਵਚਨ ਨੂੰ ਮੰਨਦੇ ਹੋਏ ਅੱਗੇ ਚੱਲਣ ਦੇ ਲਈ ਤੁਸੀਂ ਸਹਾਇਤਾ ਔਰ ਮਦਦ ਕਰੋ। ਅਸੀਂ ਸਿਰਫ ਬੋਲੀਏ ਨਾ, ਬਲਕਿ ਆਪਣੇ ਜੀਵਨ ਦੇ ਵਿੱਚ ਵੀ ਇਹ ਵਚਨ ਪੂਰੇ ਕਰ ਸਕੀਏ। ਯੀਸ਼ੂ ਮਸੀਹ ਦੇ ਨਾਂ 'ਚ ਪ੍ਰਾਰਥਨਾ ਮੰਗਦੇ ਹਾਂ, ਆਮੀਨ।